ਉਪ ਰਾਸ਼ਟਰਪਤੀ ਦੇ ਉਹਨਾਂ ਨੇ ਤੋਹੀਨ ਕੀਤੀ ਹੈ ਰਾਹੁਲ ਗਾਂਧੀ ਆਰੇ ਉਹਨਾਂ ਦੀ ਬ੍ਰਿਗੇਡ ਨੇ ਉਹ ਉਹਨਾਂ ਨੂੰ ਅੱਜ ਸ਼ਰਮਾਣੀ ਚਾਹੀਦੀ ਹੈ ਕੀ ਇਹਨੇ ਉੱਚੋ ਦੇਦੇ ਬੈਠੇ ਸਾਡੇ ਉਪ ਰਾਸ਼ਟਰਪਤੀ ਜੋ ਬੜੇ ਸਨਮਾਨਯੋਗ ਹੈ ਅੱਜ ਉਹਨਾਂ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ ਮਿਮਿਕਰੀ ਕਰਕੇ ਅੱਜ ਅਸੀਂ ਉਹਨਾਂ ਦਾ ਪੁਤਲਾ ਸੌੜਿਆ ਤੇ ਨਾਲੇ ਅਸੀਂ ਉਹਨਾਂ ਨੂੰ ਇਤਤਾਂ ਵੀ ਨਹੀਂ ਦਿੰਨੇ ਆ ਕਿ ਜੇ ਅੱਜ ਅੱਗੇ ਤੋਂ ਸਾਡੇ ਸੰਵਿਧਾਨ ਚ ਇਹਨੇ ਉੱਚੋਦਿਆਂ ਤੇ ਬੈਠੇ ਹਿੰਦੁਸਤਾਨ ਦੀ ਸ਼ਾਨ ਜਿਹੜੇ ਵਿਅਕਤੀ ਨੇ ਜੇ ਉਹ ਇਤਨਾ ਮਿਮਿਕਰੀਆਂ ਕਰਨਗੇ ਤੇ ਉਹਨਾਂ ਦਾ ਜਵਾਬ ਇਤਨਾ ਅਸੀਂ ਉਹਨਾਂ ਦੇ ਪੁਤਲਾ ਫੂਕੇ ਦਿਆ ਕਰਾਂਗੇ ਤੁਹਾਨੂੰ ਲੱਗਦਾ ਨਹੀਂ ਇਸ ਤਰੀਕੇ ਨਾਲ ਜਿਵੇਂ ਅਸੀਂ ਪੁਤਲੇ ਸੌੜ ਰਹੇ ਆ ਦੇਸ਼ ਦੀ ਸ਼ੋਭੀ ਖਰਾਬ ਹੋ ਸਕਦੀ ਹੈ ਦੇਖੋ ਦੇਸ਼ ਦੀ ਸ਼ੋਭੀ ਉਹ ਲੋਕ ਖਰਾਬ ਕਰ ਰਹੇ ਨੇ ਜਿਨ੍ਹਾਂ ਨੇ ਜਿ ਸਾਡੇ ਉਪ ਰਾਸ਼ਟਰਪਤੀ ਦੇਖੋ ਬੜੇ ਸਨਮਾਨਯੋਗ ਅਪਦ ਹੈ ਰਾਸ਼ਟਰਪਤੀ ਉਪ ਰਾਸ਼ਟਰਪਤੀ ਜਿਨ੍ਹਾਂ ਦੀ ਉਹਨਾਂ ਨੇ ਮਿਮਿਕਰੀ ਕੀਤੀ ਹੈ ਉਹ ਵੀ ਉਹਨਾਂ ਇਹਨੇ ਅਹੁਦਿਆਂ ਤੇ ਉਹ ਰਹਿ ਚੁੱਕੇ ਜਿਹੜੇ ਲੋਕ ਨੇ ਉਹ ਇਹੋ ਜੇ ਲੋਕਾਂ ਨੂੰ ਇਹੋ ਜੇ ਦਿਸ਼ਾ ਨਿਰਦੇਸ਼ ਦੇਣਗੇ ਕੀ ਉਹ ਸਿਖਾਰੇ ਨੇ ਇਸ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕਣਾ ਬਹੁਤ ਜ਼ਰੂਰੀ ਸੀ ਲੋਕਾਂ 'ਚ ਰੋਸ਼ਨੀ ਸਾਡੇ ਭਾਰਤ ਜਨਤਾ ਪਾਰਟੀ ਦੇ ਜਿਹੜੇ ਅੰਮ੍ਰਿਤਸਰ ਦੀ ਸਾਰੇ ਟੀਮ ਔਰ ਜਿਹੜੀ ਸਾਰਾ ਸਾਡੀ ਇਕਾਈ ਔਰ ਲੋਕਾਂ ਦੇ ਵਿੱਚ ਰੋਸ਼ ਹੈ ਕਿ ਇਹਨੇ ਸਾਡੇ ਸਨਮਾਨਯੋਗ ਉਪ ਰਾਸ਼ਟਰਪਤੀ ਦਾ ਮਿਮਿਕਰੀ ਕੀਤੀ। ਲੱਗਦਾ ਇਹਦਾ ਨਤੀਜਾ ਹੋਣੀ ਹੈ ਇਲੈਕਸ਼ਨਾਂ ਦੇ ਵਿੱਚ ਦੇਖੋ ਬਿਲਕੁਲ ਉਹ ਆਉਣ ਵਾਲੇ ਇਲੈਕਸ਼ਨਾਂ ਕੀ ਤੁਸੀਂ ਪਿਛਲੇ 4 ਛੇਟਾਂ ਦੇ ਇਲੈਕਸ਼ਨ ਹੋਈਆਂ ਤਿੰਨਾਂ ਚ ਉਹਨਾਂ ਨੂੰ ਹਾਰ ਦਾ ਮੂੰਹ ਬਹੁਤ ਬੁਰੀ ਤਰ੍ਹਾਂ ਵੇਖਣਾ ਪੈ ਗਿਆ ਉਹਨਾਂ ਦਾ ਤੇ ਹਰ ਰੋਜ਼ ਉਹਨਾਂ ਦੀ ਪਾਰਟੀ ਦਾ ਅਸਤਿਤਵ ਖਤਮ ਹੋ ਰਿਹਾ ਹੈ ਹੁਣ ਉਹ ਬੁਖਲਾਏ ਨੇ ਇਤਨਾ ਇਸ ਕਰਕੇ ਸਾਡੇ ਉੱਪਰ ਰਾਸ਼ਟਰਪਤੀ ਦੇ ਉਤੇ ਹੀਣ ਕਰ ਰਹੇ ਨੇ ਮੈਂ ਬਿਕਰੀ ਕਰਕੇ ਇਹ ਸ਼ਾਂਤਮਈ ਹੈ ਜੀ ਅਸੀਂ ਉਹਨਾਂ ਦਾ ਪੁਤਲਾ ਫੂਕੇ ਅਸੀਂ ਲੋਕਾਂ ਨੂੰ ਦੇਖੋ ਲੋਸ ਹੁੰਦਾ ਹੈ ਰੋਸ ਕਰਨਾ ਅਸੀਂ ਆਮ ਲੋਕਾਂ ਦਾ ਇੱਕ ਦਾਇਤਵ ਹੈ ਅਸੀਂ ਰੋਜ਼ ਪ੍ਰਦਰਸ਼ਨ ਸਾਈਡ ਤੇ ਹੋ ਕੇ ਪੁਤਲਾ ਫੂਕ ਰਹੇ ਹਾਂ ਉਸ ਤੋਂ ਬਾਅਦ ਇਹ ਹੈ ਕਿ ਰੋਸ ਕਰਨ ਦਾ ਵੀ ਸਾਡਾ ਇੱਕ ਸਾਨੂੰ ਸਾਡੇ ਕਾਰਜਕਰਤਾ ਨੂੰ ਸਾਰਿਆਂ ਨੂੰ ਗੁੱਸਾ ਸੀ ਕਿ ਉਹਨਾਂ ਨੇ ਉਪਰਾਸ਼ਟਪਤੀ ਦਾ ਤੋਹਾਨ ਕੀਤਾ ਠੀਕ ਹੈ ਅੱਜ ਦਾ ਜੋ ਪੁਤਲਾ ਫੂਕਿਆ ਗਿਆ ਅੱਜ ਕਾਂਗਰਸ ਦੀ ਜਿਹੜੀ ਬੁਖਲਾਹਟ ਹੈ ਤੁਸੀਂ ਦੇਖਦੇ ਪਿਓ ਕਿ ਜਿਸ ਪ੍ਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਮਾਂਜੰਗ ਮੋਦੀ ਦਾ ਦੇਸ਼ ਹੀ ਨਹੀਂ ਪੂਰੇ ਵਿਸ਼ਵ ਵਿੱਚ ਉਹਨਾਂ ਦੀ ਲੋਕਪ੍ਰਿਤਾ ਵੱਧ ਰਹੀ ਹੈ ਉਹਨਾਂ ਨੂੰ ਵੇਖ ਕੇ ਇਹ ਬੁਖਲਾਗੇ ਨੇ ਕਿਉਂਕਿ 2024 ਦੇ ਚੋਣਾਂ ਦੇਖਦੇ ਹੋਏ ਇਹਨਾਂ ਨੂੰ ਆਪਣਾ ਇਹਨਾਂ ਨਜ਼ਰ ਆ ਰਿਹਾ ਵਾ ਇਹ ਬੁਖਲਾਟ ਹੀ ਇਹਨਾਂ ਦੀ ਹੈ ਜਿਸ ਕਰਕੇ ਇਹਨਾਂ ਨੇ ਜਿਹੜੀ ਇੱਥੇ ਜੋ ਇਹਨਾਂ ਨੇ ਰੋਲ ਅਦਾ ਕੀਤਾ ਦੇਸ਼ ਦੇ ਸਰਵੋੱਚ ਪਦ ਵਿੱਚ ਬੈਠੇ ਸਾਡੇ ਉਪਰਾਸ਼ਟਪਤੀ ਦਾ ਇਹਨਾਂ ਨੇ અપਮਾਨ ਕੀਤਾ ਇਹ ਉਹ ਲੋਕ ਨੇ ਜੇ ਸਾਡੀ ਭਾਰਤੀ ਜਨਤਾ ਪਾਰਟੀ ਕਿਸੇ ਐਸੀ ਸਮਾਜ ਦੇ ਬੰਦੇ ਨੂੰ ਉਪਰਾਸ਼ਟਪਤੀ ਦਾ ਪਦ ਦਿੰਦੀ ਹੈ ਤੇ ਤਾਂ ਇਹ ਉਹਨੂੰ ਰਾਸ਼ਟਰਪਤੀ ਨਹੀਂ ਮੰਨਦੇ ਜੇ ਸਾਡੀ ਭਾਰਤੀ ਜਨਤਾ ਪਾਰਟੀ ਕਿਸੇ ਆਦੀਵਾਸੀ ਮੈਲਾ ਨੂੰ ਰਾਸ਼ਟਰਪਤੀ ਬਣਾਉਂਦੀ ਹੈ ਤੇ ਇਹ ਉਹਦਾ ਵੀ ਮਜ਼ਾਕ ਉਡਾਉਂਦੇ ਆ ਉਹਨੂੰ ਵੀ ਰਾਸ਼ਟਰਪਤੀ ਨਹੀਂ ਮੰਨਦੇ ਔਰ ਜੇ ਦੇਸ਼ ਦੇ ਉਪ ਰਾਸ਼ਟਰਪਤੀ ਵਰਗੇ ਪਦ ਵਿੱਚ ਕਿਸੇ ਜਾਟ ਸਮਾਜ ਦੇ ਵਿਅਕਤੀ ਨੂੰ ਉਹਨਾਂ ਨੇ ਪਦ ਦਿੱਤਾ ਹੈ ਤੇ ਅੱਜ ਉਹਦਾ ਮਜ਼ਾਕ ਉਡਾ ਰਹੇ ਆ ਇਹਨਾਂ ਦੀ ਬੋਕਲਹਾੜ ਨਜ਼ਰ ਆ ਰਹੀ ਹੈ ਇਹ ਇਹਨਾਂ ਨੂੰ ਚੇਤਾਵਨੀ ਨੇ ਕਿ ਜਿਹੜਾ ਤੁਸੀਂ ਇੰਡੀਆ ਗਠਜੰਬੰਦਨ ਨਾ ਦਾ ਇੱਕ ਠਗ ਗਠਜੰਬੰਦਨ ਬਣਾਉਣ ਜਾ ਰਹੇ ਹੋ ਔਰ ਜਿਹੜਾ ਤੁਸੀਂ ਇੱਕ ਯੁੱਗਤ ਲਾ ਰਹੇ ਹੋ ਕਿ ਦੇਸ਼ ਨੂੰ ਕਿਸਾ ਲੁੱਟਿਆ ਜਾਵੇ ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਤਾਨੂੰ ਦੇਸ਼ ਨੂੰ ਲੁੱਟਣ ਨਹੀਂ ਦਿੱਤਾ ਜਾਏਗਾ ਕਿਉਂਕਿ ਇਸ ਸਮੇਂ ਦੇਸ਼ ਸੁਰੱਖਿਤ ਹੈ ਮੋਦੀ ਜੀ ਦੇ ਹੱਥਾਂ ਦੇ ਵਿੱਚ ਤਾਂ 2024 'ਚ ਆਏਗਾ ਤਾਂ ਮੋਦੀ ਹੀ ਆਏਗਾ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਰਾਹੁਲ ਗਾਂਧੀ ਤੇ ਕਾਂਗਰਸ ਦਾ ਜਿਹੜਾ ਪਤਲਾ ਫੁਕਿਆ ਗਿਆ ਕਿਉਂਕਿ ਇਹਨਾਂ ਨੇ ਉਪ ਰਾਸ਼ਟਰਪਤੀ ਜਿਹੜੇ ਸਤਕਾਰ ਤੇ ਜਿਹੜੀ ਚੇਅਰ ਹੈ ਉਹਨਾਂ ਦੀ ਜਿਹੜੀ ਵਿਕਰੀ ਕਰਕੇ ਜਾਂ ਉਹਨਾਂ ਦੇ ਉੱਪਰ ਟਿੱਪਣੀਆਂ ਕਰਕੇ ਉਸ ਸੰਵਿਧਾਨਿਕ ਅਹੁਦੇ ਨੂੰ ਦਿੱਤਾ ਜਿਹਦਾ ਮਤਲਬ ਬਹੁਤ ਸਤਕਾਰ ਹੈ ਰਾਸ਼ਟਰਪਤੀ ਹੋਵੇ ਜਾਂ ਇਹ ਚੇਅਰਸ ਜਿਹੜੀਆਂ ਨੇ ਇਹ ਪੋਲੀਟੀਕਲੀ ਬੰਦਿਆਂ ਦੀਆਂ ਮੁਖਾਲਫਤ ਹੁੰਦੀਆਂ ਨੇ ਮੈਂ ਕਾਂਗਰਸ ਰਾਜ ਦੀ ਗੱਲ ਕਰਦਾ ਲੰਮਾ ਸਮਾਂ ਇਹਨਾਂ ਦੇ ਰਹੇ ਪਰ ਤੁਸੀਂ ਦੇਖਿਆ ਉਹ ਦੇਸ਼ ਕਦੀ ਵੀ ਕਾਂਗਰਸ ਦੇ ਰਾਸ਼ਟਰਪਤੀ ਜਾਂ ਕਿਸੇ ਦਾ ਕਦੀ ਵੀ ਕਿਸੇ ਪਾਰਟੀ ਨੇ ਪਤਲਾ ਨਹੀਂ ਫੁਕਿਆ ਨਾ ਹੀ ਕਦੀ ਉਹਨਾਂ ਨੂੰ ਇਸ ਚੱਕਰ ਕਿ ਲੈਂਦਾ ਪਰ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਨੇ ਰਾਹੁਲ ਗਾਂਧੀ ਦੀਆਂ ਨਿਆਣਮਤ ਬਚਕਾਨੀਆਂ ਤੇ ਖਾਸ ਤੌਰ ਤੇ ਉਮਰ ਤੋਂ ਵੱਡੇ ਜਿਹੜੇ ਬੰਦੇ ਨੇ ਉਹਨਾਂ ਦੀਆਂ ਰੀਸਾਂ ਲਾ ਕੇ ਇਹਨਾਂ ਨੇ ਉਹ ਚੇਅਰ ਨੂੰ ਤੇ ਜਿਹੜਾ ਚੈਲੰਜ ਕੀਤਾ ਹੈ ਤੇ ਅੱਜ ਦੇਸ਼ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਸ ਹੈ ਇਹਨਾਂ ਦੀ ਇਹਨਾਂ ਗੱਲਾਂ ਕਰਕੇ ਪਾਇਆ ਕਿਉਂਕਿ ਸਮਝਾਉਣ ਦਾ ਉਹਨੂੰ ਫਾਇਦਾ ਜਿਹੜਾ ਕੋ ਸਮਝਦਾ ਵੇ ਰਾਹੁਲ ਗਾਂਧੀ ਨੂੰ ਅੱਗੇ ਲਿਆਉਣ ਵਾਸਤੇ ਜਾਂ ਇਹਨੂੰ ਸਮਝਾਉਣ ਵਾਸਤੇ ਦੀ ਸ਼ਬੀ ਨੂੰ ਸਹੀ ਕਰਨ ਵਾਸਤੇ ਦੇਸ਼ ਦੇ ਕਾਂਗਰਸ ਦੇ ਵੱਡੇ ਵੱਡੇ ਚਿਹਰਿਆਂ ਨੇ ਕੁਰਬਾਨੀ ਦਿੱਤੀ ਮੈਂ ਸਮਝਦਾ ਪਿੱਛੇ ਕਰਤੇ ਪਰ ਉਹ ਆਪਣੀ ਉਸ ਇਮੇਜ ਤੋਂ ਬਾਹਰ ਨਹੀਂ ਆ ਸਕੇ ਤੇ ਇਹ ਇਸ ਦਾ ਜਿਹੜਾ ਖਬਿਆਜ਼ਾ ਕਾਂਗਰਸ ਭੁਗਤਰੀ ਅੱਜ ਕਾਂਗਰਸ ਦੇਸ਼ ਦੇ ਹਾਲਾਤ ਕੀ ਬਣੇ ਪਏ ਨੇ ਇਨੇ ਲੰਮਾ ਸਮਾਂ ਦੇਸ਼ ਤੇ ਰਾਜ ਕਰਨ ਵਾਲੀ ਜਿਹੜੀ ਪਾਰਟੀ ਅੱਜ ਉਹ तकरीबन ਸਮਾਪਤੀ ਦੇ ਸ਼ੋਨੇ ਤੇ ਆਈ ਪਈ ਆ ਸੋ ਇਹਨਾਂ ਨੂੰ ਜੇ ਇੰਨਾ ਗੱਲਾਂ ਦੇ ਵਿੱਚ ਇਹ ਪੈ ਕੇ ਇਹਨਾਂ ਦੀ ਇਮੇਜ ਹੋਰ ਡਾਊਨ ਹੋਈ ਠੀਕ ਹੈ ਸਾਬ ਲੱਗਦਾ ਨਹੀਂ ਜਿਸਿਸ ਹਾਬ ਨਾਲ ਕੰਮ ਨੇ ਚੱਲ ਜਾ ਰਿਹਾ ਲੋਕਾਂ ਤੇ ਵੀ ਅਸਰ ਹੋਏਗਾ ਦੇਸ਼ ਦੀ ਸ਼ਭੀਤਨ ਪਰ ਦੇਖੋ ਕੋਈ ਵੀ ਹੈ ਪਾਰਟੀ ਕਿਸੇ ਦਾ ਵੀ ਹੋਵੇ ਕਿਉਂਕਿ ਰਾਸ਼ਟਰਪਤੀ ਦੀ ਜਾਂ ਉਪ ਰਾਸ਼ਟਰਪਤੀ ਇਹ ਇਦਾਂ ਦੀਆਂ ਨਾ ਕਈ ਵਾਰੀ ਆਮ ਜਿਹੜੇ ਤੁਸੀਂ ਮਤਲਬ ਨਾਨ ਪੋਲੀਟੀਕਲੀ ਬੰਦੇ ਵੀ ਉਹਨਾਂ ਚੇਅਰ ਦਾ ਸਤਿਕਾਰ ਕਰਦੇ ਆ ਜੋ ਉਹਨਾਂ ਦੇ ਮਨਾਂ ਨੂੰ ਵੀ ਠੇਸ ਪਹੁੰਚੀ ਹੈ ਕਿਉਂਕਿ ਇਹ ਦੇਸ਼ ਦੀ ਗੱਲ ਹੈ ਦੇਸ਼ ਦੀ ਸੰਵਿਧਾਨਕ ਅਹੁਦੇ ਦੀ ਗੱਲ ਹੈ politically ਆਪਾਂ ਕਹਿ ਦਿੰਦੇ ਆ ਬੀਜੇਪੀ ਦਾ ਰਾਸ਼ਟਰਪਤੀ ਜੀ ਪੁਰਾਣਾ ਜੀ ਇਹ ਕਈ ਵਾਰੀ ਸ਼ਕਸ਼ੀਤਤਾ ਐਸੀ ਹੁੰਦੀ ਹੈ ਨਾ ਜਿਨ੍ਹਾਂ ਦਾ ਰਿਸਪੈਕਟ ਕਰਨੀ ਬੰਦੀ ਆ ਮਨ ਤੁਸੀਂ ਕਾਂਗਰਸ ਸਾਹਿਬ ਜਿੱਦਾਂ ਅੱਗੇ ਕਹੇ ਵਾ بڑے بڑے ਜਿਹੜੇ ਵਧੀਆ ਬੰਦੇ ਰਾਸ਼ਟਰਪਤੀ ਬਣੇ ਨੇ ਉਹਨਾਂ ਦਾ ਸਤਕਾਰ ਆਪੋਜੀਸ਼ਨ ਵੀ ਕਰਦੇ ਸੀ ਵਾਜਪਾਈ ਸਾਹਿਬ ਦਾ ਤੁਸੀਂ ਸਪੀਚਾਂ ਸੁਣ ਲੋ ਜਾਂ ਜਿਹੜੀ ਮੋਦੀ ਸਾਹਿਬ ਲਾ ਲੋ ਜਾਂ ਵੱਡੇ ਵੱਡੇ ਨੇਤਾ ਉਸ ਚੇਅਰ ਦੇ ਉੱਪਰ ਕਦੇ ਵੀ ਟਿੱਪਣੀ ਨਹੀਂ ਕੀਤੀ ਚਾਹੇ ਕਾਂਗਰਸ ਆਪੋਜੀਸ਼ਨ ਆਪੋਜੀਸ਼ਨ ਜਾਂ ਭਾਜਪਾ ਸੀ ਪਰ ਇਹਨਾਂ ਨੇ ਤਾਂ ਸਾਰੀਆਂ ਹੱਦਾਂ ਤੋੜ ਹੀ ਦਿੱਤੀਆਂ ਕਿਉਂਕਿ ਇਹਨਾਂ ਨੂੰ ਸਨਮਾਨ ਇੱਜ਼ਤਮਾਨ ਇਹ ਲਫ਼ਜ਼ਾਂ ਦੀ ਕੋਈ ਵੈਲਿਊ ਨਹੀਂ ਹੈਗੀ ਡੈਸੀਗਨੇਸ਼ਨ ਦੇ ਵਿੱਚ ਫਰਕ ਹੈਗਾ ਪਰ ਨਾਲ ਉਮਰ ਦੇ ਵਿੱਚ ਵੀ ਘੱਟ-ਘੱਟ ਬਣ ਦੇਖੋ ਉਮਰ ਦਾ ਕਈ ਵਾਰੀ ਉਮਰ ਦਾ ਆਪਾਂ ਹਿੰਦੁਸਤਾਨ ਦਾ ਕਲਚਰ ਸਾਡਾ ਏਦਾਂ ਦਾ ਵੀ ਜਿੱਥੇ ਆਪਾਂ ਵੱਡਿਆਂ ਦਾ ਸਤਿਕਾਰ ਕਰਦੇ ਆ ਜਿਹੜੀ ਰਿਸਪੈਕਟ ਕਰਦੇ ਆ ਪਰ ਉਹ ਮੈਂ ਕਹਿਆ ਵੀ ਬੇਕੁਫੀਆਂ ਹਰਕਤਾਂ ਨੇ ਉਮਰਾਂ ਉਮਰਾਂ ਦਾ ਇਹਨਾਂ ਨੂੰ ਕਦੀ ਇਹਦਾ ਉਹ ਚੀਜ਼ਾਂ ਕਰ ਦਿੰਦੇ ਨੇ ਜਿਹੜੀਆਂ ਜਾਣ ਕੇ ਇਹਨਾਂ ਦੇ ਵਿੱਚ ਤੇ ਇਹਨਾਂ ਗੱਲਾਂ ਨਾਲ ਹੀ ਇਹ ਹੋਰ ਨੀਵੇਂ ਜਾ ਰਹੇ ਨੇ ਅੱਜ ਕਾਂਗਰਸ ਦਾ ਡੇ ਬਾਈ ਡੇ ਡੇ ਬਾਈ ਡੇ ਗਰਾਫ ਥੱਲੇ ਆ ਰਿਹਾ ਤੇ ਭਾਜੀ ਜਿਹੜੀ ਮਾਨ ਸਤਕਾਰ ਦਿੰਦੀ ਆ ਮਰ ਸਾਡੇ ਮੀਟਿੰਗਾਂ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਸੀਐਮ ਜਾਂ ਵੱਡੇ ਜਿਹੜੇ ਪ੍ਰਚਾਰਕ ਆਉਂਦੇ ਨੇ ਉਹ ਗੱਲ ਕਰਦੇ ਆ ਵੀ ਇੱਕ ਬੂਥ ਲੈਵਲ ਦੇ ਵਰਕਰ ਦੀ ਕਦਰ ਹੋਣੀ ਚਾਹੀਦੀ ਆ ਬੂਥ ਦੇ ਉੱਪਰ ਬੈਠ ਕੇ ਜਿਹੜਾ ਬੀਜੇਪੀ ਦੇ ਲੜਾਈ ਲੜਦਾ ਇਹ ਸਾਡੀਆਂ ਮੀਟਿੰਗਾਂ ਦੇ ਵਿੱਚ ਵੱਡੀਆਂ ਜਿਹੜੀਆਂ ਕੋਰ ਕਮੇਟੀਆਂ ਦੇ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਲੀਡਰ ਇਹ ਗਿਆਨ ਦਿੰਦੇ ਨੇ ਕਾਰਨ ਹੈ ਵੀ ਜੇ ਬੂਥ ਦੀ ਲੜਾਈ ਲੜਨ ਵਾਲਾ ਵਰਕਰ ਨੂੰ ਅਹੀਂ ਸਨਮਾਨ ਦੇਵਾਂਗੇ ਤੇ ਉਹ ਤਕੜਾ ਹੋ ਕੇ ਪਾਰਟੀ ਦੇ ਲੜਾਈ ਲੋਕੋ